ਉਹ ਜਾਂਦਾ ਈ ਓ, ਆਹ ਕਿੱਥੇ ਪਾ ਲਿਆ ਗੰਦ 'ਚ ਮਾਮਾ?
ਤੇਰੇ ਕਮਰੇ 'ਚ ਆ ਕੇ ਤੇਰਾ ਵਿਆਹ ਕਰੀਏ।
ਮੇਰਾ ਵਿਆਹ ਉਹ ਘਰ ਦੇ ਕੁੜੀ ਦੇ ਲੱਭਣ ਡਏ ਆ। ਹਾਂਜੀ, ਕੀ ਹਾਲ ਚਾਲ ਦੋਸਤੋ? ਵਧੀਆ ਜੇ? ਮੰਮੀ।
ਹਾਂ।
ਮੈਂ ਕਰਨ ਨੂੰ ਫੋਨ ਕੀਤਾ ਸੀ। ਅਸੀਂ ਕੋਈ ਖਾਣ ਚੱਲੇ ਆਂ।
ਤੇ ਜਾਓ।
ਠੀਕ ਆ।
ਚਸਕਾ ਤੁਹਾਨੂੰ ਬਥੇਰਾ ਲੱਗਾ ਦੋਵਾਂ ਨੂੰ।
ਹੋਰ ਘਰ ਕੀ ਕਰਨਾ ਵਿਹਲਿਆਂ ਨੇ?
ਆਹੋ, ਘਰ ਮੈਂ ਨੀ ਕੋਈ ਕੰਮ ਨਹੀਂ ਹੈਗਾ।
ਕੀ ਕਰਨਾ ਸੀ? ਸਵੇਰ ਦੀ ਛੁੱਟੀ।
ਚੱਲ ਜਾਣਾ ਕੰਮ ਤੇ ਫਿਰ।
ਮੈਂ ਤੇ ਰਾਤੀ ਕਹਿ ਤੇ ਡਿਆ ਚੱਲ ਜਾ।
ਕਹਿਣ ਡਿਆ ਤੂੰ ਤੇ ਮੈਂ ਤੈਨੂੰ ਕਿਹਾ ਤੇ ਹੈਗਾ ਵੀ ਤੂੰ ਵੇਖ ਲੈ ਮਰਜ਼ੀ ਆਪਣੀ, ਤੂੰ ਆਪ ਹੀ ਸਵੇਰੇ ਨਾਂਹ ਕਰਤੀ।
ਮੈਂ ਤੇ ਕਿਹਾ, ਮੈਂ ਅੱਜ ਚੱਲ ਜਾਂਦਾ, ਕੱਲ੍ਹ ਛੁੱਟੀ ਕਰ ਲੂੰਗਾ।
ਮੈਂ ਪਰਸੋਂ ਵੀ ਹੋਣੀ ਆ।
ਚੱਲ ਇਹ ਕਿਹੜੀ ਕੋਈ ਛੁੱਟੀ ਮਰਨੀ ਸੀ, ਕੱਲ੍ਹ ਲੁਧਿਆਣੇ ਸੀ ਤਾਂ ਕਰਕੇ ਛੁੱਟੀ ਮਰਨੀ।
ਕਰ ਲੈਨੂੰ ਆਪੇ ਕੀਤੀ ਅੱਜ ਠੰਡਾ ਵੇਖ ਕੇ। ਮੈਂ ਸਵੇਰੇ ਪੁੱਛਿਆ ਵੀ ਜਾਣਾ ਕਿ ਨਹੀਂ ਜਾਣਾ।
ਮੈਂ ਕਹਿ ਤੇ ਡਿਆ, ਮੈਂ ਚੱਲ ਜਾਂਦਾ, ਕੋਈ ਨਹੀਂ। ਤੁਸੀਂ ਰਾਤੀ ਦੱਸਿਆ ਨਾ ਕੋਈ।
ਤੂੰ ਮੁੜ ਕੇ ਕਹਿੰਦਾ ਨਹੀਂ, ਮੈਂ ਨਹੀਂ ਜਾਣਾ ਮੀਂਹ ਵੇਖ ਕੇ।
ਕੋਈ ਨਹੀਂ, ਹੁਣ ਫਿਰ ਮੈਂ ਖਾਣ ਪੀਣ ਚੱਲਿਆ, ਕੋਈ ਆਉਂਦਿਆ ਆਂਦਾ ਜਾਨੀ।
ਕਿੱਥੇ ਕੁ ਆ ਗਿਆ?
ਆਉਂਦਾ ਹੋਊਗਾ, ਦੁਕਾਨ ਤੋਂ ਆਉਂਦਾ ਆਪਣੀ ਤੋਂ।
ਉਹਨੂੰ ਕੀ ਨਹੀਂ ਕਹੀ, ਉੱਥੋਂ ਆ ਕੇ ਤੈਨੂੰ ਲੈਣ ਆਊਗਾ ਸਿੱਧਾ, ਫੇਰ ਖਾਊ ਪੀਊ ਜਾ ਕੇ।
ਦੱਸ ਫਿਰ ਕੀ ਖਾਣ ਪੀਣ ਜਾਣਾ ਕੋਈ ਤੇ। ਇਹ ਤੇ ਯਾਰ ਹੁੰਦੇ ਆ, ਇੱਕ ਫੋਨ ਤੇ ਆ ਜਾਂਦੇ ਆ।
ਆ ਯਾਰ ਹੁੰਦੇ ਆ।
ਆਹ ਖੂੰਗ ਕਿੱਥੋਂ ਲੱਗ ਗਈ ਪਰਨੇ ਨੂੰ?
ਘਸ ਗਿਆ ਵੀ ਪਰਨਾ ਸਾਰਾ ਕਿ ਉਹ ਪੁਰਾਣਾ ਹੀ ਰੰਗ ਆਇਆ।
ਹਾਂ। ਹਾਂ। ਆਹੋ। ਤੈਨੂੰ ਮੈਂ ਘੱਟ ਹੀ ਵੇਖਿਆ ਕਰ।
ਤੈਨੂੰ ਵੀ ਛਿੱਤਰ ਪਵਾਉਣਾ।
ਮੈਂ ਨਹੀਂ ਛਿੱਤਰ ਖਾਂਦਾ। ਮੈਂ ਛੇੜਦਾ ਨਹੀਂ, ਤੈਨੂੰ ਪਤਾ। ਸਾਊ ਬੱਚਾ।
ਸਾਊ ਜਾ ਕੇ।
ਠੀਕ ਆ। ਬੀਕਾਨੇਰ ਖੋਲ੍ਹੀ ਮਾਮਾ। ਉਹ ਜਿਹੜੀ ਉਹਦੇ ਨਹੀਂ, ਉਹ ਸਰਕਾਰੀ ਸਕੂਲ ਦੇ ਸਾਹਮਣੇ, ਉਹਨੇ ਖੋਲ੍ਹੀ। ਮੌਸਮ ਕਿੱਡਾ ਸੋਹਣਾ ਆਉਂਦਾ ਹੈ, ਵਿਊ ਕਿੱਡਾ ਸੋਹਣਾ ਆਉਂਦਾ।
ਭਰਾ ਵਲੌਗ ਸਾਲਿਆ।
ਮੈਂ ਤੈਨੂੰ ਪਤਾ ਮੇਰੇ ਵਲੌਗਰ ਬਣਿਆ ਨਵਾਂ ਨਵਾਂ। ਭਾਜੀ ਕਿੱਥੇ ਆ? ਡਿਊਟੀ ਤੇ ਗਏ ਆ?
ਫੋਨ ਕਰਨੀ, ਜਾਣਾ ਹੀ ਤਾਂ।
ਕਿੱਥੇ ਜਾਣਾ?
ਹਾਂ ਭਾਈ।
ਕਿੱਥੇ?
ਖਾਣ ਪੀਣ ਸ਼ਾਮੀਂ।
ਸ਼ਾਮੀਂ?
7:30। ਮੈਂ ਨਹੀਂ ਜਾਣਾ। ਬਾਹਰ ਤੇ ਭਾਈ ਹੈ।
ਤੂੰ ਹੋਵੇਂ ਨਾਲ ਤੇ ਫੇਰ ਆ।
ਮੇਰਾ ਸਾਲਾ ਕੀ ਬੰਬੀ ਹੈਗੀ ਹੈ ਜੀ।
ਮੈਂ ਕੀਤਾ ਪਤਾ, ਉਹ ਪੁੱਛਦਾ ਮੈਂ ਮੁੰਡੇ ਨੂੰ।
ਹੁਣ ਨਾ ਕੇ ਕੀ ਕਰਨਾ ਜੇ?
ਹੁਣ ਤਾਂ ਨਹੀਂ ਮਿਲ ਜੇ ਫੇਰ ਹੀ।
A few moments later.
ਜਾਂਦਾ ਯੋ ਆ ਕਿੱਥੇ ਪਾ ਲਿਆ ਗੰਦ ਚ ਮਾਮਾ?
ਉਹ ਜਾਂਦਾ ਹੀ ਉਹ।
ਉਦੋਂ ਤੋਂ ਪਿੱਛੋਂ ਲਵਾਈ ਵੀ ਨਹੀਂ ਆ, ਛਿੱਟਾਂ ਪੈਣੀਆਂ ਸਾਰੀਆਂ ਹੀ।
ਉਹ ਇਦਾਂ ਹੀ ਹੁਣ ਬਹਿਣਾ ਪੈਣਾ ਭਰਾ।
ਬਹਿਣਾ ਕੀ ਪੈਣਾ, ਆਹ ਤੇ ਗੱਲ ਗਲਤ ਆ।
ਉਹ ਕਾਗਜ਼ ਪੱਤਰ ਉਹਦੇ ਨਹੀਂ ਹੈਗੇ?
ਹੈਂ?
ਕਾਗਜ਼ ਪੱਤਰ ਹੈਗੇ ਤੇਰੇ ਵਾਲੇ?
ਮੇਰੇ ਵਾਲੇ ਤੇ ਪੂਰੇ ਆ।
ਇਹਦੇ ਵੀ ਲਾਣੇ ਹੈਗੇ ਨਹੀਂ। ਮੈਨੂੰ ਕਿਹਨੇ ਰੋਕਣਾ ਮੈਂ।
ਓਹੋ, ਅੰਮ੍ਰਿਤਸਰ ਦੇ ਹਾਲ ਵੇਖ ਲਾ। ਓ ਹੌਲੀ।
ਸਹੀ ਕੀਤਾ।
ਆਹ ਕੀ ਹਾਲ ਬਣਾਤਾ ਪੈਰ ਦਾ।
ਠੰਡੇ ਵਜਾ ਮੈਨੂੰ ਆਪ ਹੀ ਪਤਾ ਲੱਗਾ ਹੈ। ਪੁਰਾਣਾ ਏਸੀ ਚਾਹੀਦਾ, ਇੱਥੋਂ ਲੈ ਜਾ।
ਠੀਕ ਹੈ ਜੀ।
ਪੁਰਾਣਾ ਏਸੀ।
ਪੁਰਾਣਾ, ਮੇਰੀ ਗੱਲ ਸੁਣ, ਉਹ ਜਿਹੜਾ ਇੱਕ ਟਨ ਦਾ ਏਸੀ ਆ, ਉਹ ਕੂਲਿੰਗ ਕਰਦਾ ਕਿ ਨਹੀਂ?
ਕਰਦਾ ਕੋਈ।
ਸਪਰੇਟ ਜਿਹੜਾ ਛੋਟਾ ਅੱਧੇ ਅੱਧੇ ਟਨ ਦਾ ਸੱਚ।
ਅੱਧੇ ਦਮ ਦਾ ਨਹੀਂ ਮੈਨੂੰ ਪਤਾ, ਅੱਧੇ ਦਮ ਦਾ।
ਆਹੋ, ਉਹ ਜਿਹੜਾ ਨਿੱਕਾ ਜਿਹਾ ਹੁੰਦਾ ਵਾ।
ਉਹਦੇ ਨਾਲ ਸਾਲਾ ਕੀ ਬਣਨਾ? ਇੱਕ ਤਾਂ ਦਾ ਫੇਰ ਹੀ ਚਲੋ।
ਤੇ ਉਹ ਮੈਂ ਕਹਿਣ ਦਿਆਂ, ਉਹ ਉਹਨੇ ਉਹ ਉਹਨੇ ਲਵਾਇਆ ਨਾ ਦੂਜਾ।
ਉਹ ਤੇ ਏਡਾ ਕੁ। ਕਿੱਡਾ ਕੁ?
ਦੇਵ ਕੈਫੇ ਨਹੀਂ ਵੇਰ ਕੇ ਆਪਣੇ।
ਆਹੋ।
ਉਹਨੇ ਲਵਾਇਆ, ਉਹਨੂੰ ਪੁੱਛੂ ਕੂਲਿੰਗ ਕਰਦਾ ਕਿ ਨਹੀਂ।
ਡੇਢ ਟਨ ਦਾ।
ਹੂੰ।
ਕੈਫੇ ਕਿੱਡਾ ਕੁ ਉਹਦਾ?
ਕੈਫੇ ਨਿੱਕਾ ਜਿਹਾ ਕਮਰਾ ਹੀ ਹੈਗਾ।
ਕਮਰੇ ਤੇ ਡਿਪੈਂਡ ਕਰਦਾ ਨਾ, ਉਹ ਤੁਹਾਡੇ ਵਾਲੇ ਕਮਰੇ ਮਾਮਾ ਵੱਡੇ ਆ।
ਸਾਡੇ ਕਮਰੇ ਵੱਡੇ। ਮੈਂ ਤੇ ਡੈਡੀ ਨੂੰ ਕਹਿਣ ਡਿਆ ਉਹ ਦੂਜਾ ਲੈ ਆਈਏ, ਅੱਗੇ ਤੇ ਲੱਗਾ ਇੱਕ ਦਾ, ਮੈਂ ਇੱਕ ਦਾ ਹੋਰ ਲੈ ਆਈਏ।
ਸੈਕਿੰਡ ਸੈਕਿੰਡ ਹੈਂਡ ਫੇਰ।
ਉਹ ਮਿਲ ਤੇ ਜਾਂਦਾ ਵਾ, ਆਹੋ।
ਅੱਗੇ ਇੱਕ ਦਾ ਲਾਇਆ ਜੇ? ਤੁਸੀਂ ਦੋ ਦਾ ਲਵਾ ਲਓ, ਇੱਕ ਦਾ ਵੀ ਲਵਾਇਆ ਜੇ। ਜਦੋਂ ਆ ਕੇ ਤੇਰਾ ਵਿਆਹ ਕਰੀਏ।
ਮੇਰਾ ਵਿਆਹ ਉਹ ਘਰ ਦੇ ਕੁੜੀ ਦੇ ਲੱਭਣ ਦੇ ਆ।
ਇਹੋ ਗੱਲ ਹੈ। ਗੱਲ ਹੁਣ ਸਾਲਾ ਕੀ, ਇਹੋ ਗੱਲ ਵੀ ਹੋਈ।
ਉਹ ਨਹੀਂ ਨਹੀਂ, ਡੈਡੀ ਜਾਂਦੇ ਆ ਵੀ ਜੇ ਇੱਕ ਟਨ ਦਾ ਤੇ ਅੱਗੇ ਲੱਗਾ ਵਾ, ਦੂਜਾ ਵੀ ਇੱਕ ਟਨ ਦਾ ਲਵਾ ਲਿਆ ਤੇ ਉਹ ਫਿਰ ਲੋਡ ਵੱਧ ਜਾਣਾ ਨਾ, ਸਮਝਿਆ ਕਰੋ ਗੱਲ।
ਹਾਂ। ਆਹੋ। ਹਾਂ, ਇਹ ਗੱਲ ਤੇ ਲੋਡ ਵਧਣਾ ਹੀ ਹਾਂ ਸਹੀ ਹੈ। ਹੈਲੋ।
ਕੌਣ ਕੰਪਨੀ? ਗਾਲਾਂ ਨਾ ਕੱਢ, ਗਾਲਾਂ ਨਾ ਕੱਢ।
ਚਲੋ।
YouTube ਤੇ ਛਾ ਜਾਏਗਾ ਹੀ ਗਾਲਾਂ 'ਚ।
ਇਹ ਕੀ ਲੈ। ਤੂੰ ਸਾਲਾ ਦੱਸਣ ਥੋੜਾ ਪਿਆ।
ਨਹੀਂ, ਆਪਾਂ ਪੀਪ ਲਾ ਦਾਂਗੇ, ਪੀਪ।
ਉਹ ਤੇ ਕੋਈ ਗੱਪ ਬੋਲਿਆ ਕਰਨਾ।
ਹਾਂ, ਉਹ ਤਾਂ ਤੂੰ ਹੈਗਾ ਵੈਸੇ ਉਹੀ ਆ, ਤੂੰ ਰਹਿ ਸਕਦਾ ਨਹੀਂ ਬੋਲਣ ਤੋਂ।
ਉਹ ਬੋਲੀ ਜਾਂਦਾ। ਆਂਡੇ ਪਾਣੀ ਪਾਣੀ ਉਹ ਤੇਰਾ ਭਲਾ।
ਜਾਮ।
ਜਾਮ ਕੁਛ ਨਹੀਂ ਦਾ ਪਛਾਣਾ ਗੱਲ ਕਰਨਾ।
ਓਏ, ਰੋਡਵੇਜ ਨੂੰ ਨੀ ਕਹਿਣਾ।
ਰੋਡ ਦੇ ਜਿਹੜੀ ਹੋਈ ਹੈ ਲੋਡ ਜਾਣਾ।
ਲੋ ਕੋਈ ਖਾਣ ਨੂੰ।
ਆਂਡੇ ਖਾਏਂਗੇ, ਚਿੰਤਾ ਨਾ ਕਰ। ਟਾਈਮ ਕਿੰਨਾ ਹੈ? 4 ਵੱਜ ਗਏ।
3:45 ਹੋ ਗਏ ਆ।
ਸਾਲੇ ਹੁੰਦੇ 5 ਵਜੇ ਨਾ ਭੈਣ।
ਆਪਾਂ ਸੋਚਦੇ ਆ ਗਏ।
ਤੇ ਵੈਸੇ ਦੇਣਾ ਨੂੰ ਉਦਾਂ ਦਾ ਲੱਗਣ ਡਿਆ ਨਾ।
ਉਹ ਮੀਂਹ ਕਣੀ ਦਾ ਮੌਸਮ ਹੈ ਨਾ, ਉਹ ਵੀ ਆਂਦੇ ਹੋਣੇ ਛੇਤੀ ਜਾ ਕੇ ਕੀ ਕਰਨਾ।
ਵਾਹ, ਰਾਤ ਹੀ ਚੱਲਣਾ ਕੰਮ ਦਾ ਜਦੋਂ।
ਹਾਂ। ਮੈਂ ਸਿਲਵਰ ਪੇਪਰ ਲੰਘ ਗਿਆ ਮਾਮਾ ਅੰਦਰ।
ਹੈਂ?
ਸਿਲਵਰ ਪੇਪਰ ਲੰਘ ਗਿਆ ਅੱਗੇ।
ਲੰਘ ਗਿਆ, ਦੇਖਿਆ ਨੀ। ਧਿਆਨ ਮੇਰਾ ਹੁਣ focus on any apps or other contact, not on the silver paper. ਰਾਹ ਬੰਦ ਹੋ ਗਈ।
ਹਾਂ। ਚਾਚਾ ਵਾਓ। ਉਹਦੇ ਕੋਲ ਚੱਲ, ਉਹ ਜਿਹੜਾ ਉਹ ਉਧਰ ਉਧਰ ਹੀ।
ਉਹ ਚੱਲਣਾ।
ਅੱਛਾ, ਉਧਰ ਚੱਲਿਆ।
ਖੁੱਲਾ ਉਹ ਮੇਰੀ ਸਾਥ।
ਉਹ ਤਾਂ ਖੁੱਲਾ ਹੀ ਹੋਊਗਾ ਰੇਹੜੀ ਤੇ ਹੀ।
ਉਹ ਵੀ ਰੇੜੀ ਜਿੱਥੋਂ ਆਏ, ਉਹ ਵੀ ਰੇੜੀ ਵਾਲਾ ਹੈ। ਠੀਕ ਆ, ਬਾਹਰ ਆ। ਹਾਂ ਮੈਂ
ਭਾਈ, ਪਾਰਕ ਚ ਗਏ ਨਹੀਂ ਆਪਾਂ ਉਦੋਂ ਦੇ ਬਾਅਦ।
ਬਾਹਰ ਤੇ ਹੀ ਆਉਂਦਾ।
ਜਾ ਯਾਰ, ਮਿਸ ਹੋ ਗਿਆ, ਮਿਸ ਹੋ ਗਿਆ।
ਬਾਹਰ ਵੀ ਜਾਂਦੇ ਗਏ। ਉਹ ਉੱਥੇ ਨਹੀਂ ਆ।
ਹੈਂ?
ਉਹ ਜਾ ਤੇਰਾ ਘਰ ਦਾ ਨਹੀਂ ਆਣਾ।
ਲੈ ਆਊਗਾ ਦੱਸ।
ਇਹ ਥੋੜੀ ਜੇ ਉਹ ਨਾ ਐਵੇਂ ਘਰ ਚੱਲ ਜਾਣਾ, ਮੈਂ ਜਾਂਦਾ।
ਧਿਆਨ ਨਾਲ, ਧਿਆਨ ਨਾਲ, ਗੱਡੀ, ਗੱਡੀ, ਗੱਡੀ।
ਲਵਾਲੀ ਤੋਂ ਨਹੀਂ।
ਨਹੀਂ ਆਇਆ ਚਾਚਾ ਵਾਓ ਯਾਰ।
ਕੀ ਹੁੰਦਾ ਹੁੰਦਾ।